ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੰਬੇਦਕਰ ਨਗਰ, ਜਿਹੜਾ ਕਿ ਬਹੁਤ ਹੀ ਗਰੀਬ ਏਰੀਆ ਕਿਹਾ ਜਾਂਦਾ, ਉਹਦੇ ਵਿੱਚ ਅੱਜ ਸਕੂਲ ਦੇ ਵਿੱਚ ਬੱਚਿਆਂ ਦੇ ਬੈਠਣ ਲਈ ਕਮਰਿਆਂ ਦੀ ਘਾਟ ਸੀ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮ ਸਦਕਾ ਇਹਦੇ ਲਈ ਇੱਕ ਵੱਡਾ ਕਲਾਸਰੂਮ ਬਣਾਇਆ, ਜਿਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਹੈ ਸਾਰੀ ਉਸਾਰੀ ਕੀਤੀ ਗਈ ਹੈ। ਲਗਭਗ ਗਿਆਰਾਂ ਲੱਖ ਰੁਪਏ ਦੇ ਕਰੀਬ ਜਿਹੜੀ ਹੈ ਗ੍ਰਾਂਟ ਸਕੂਲ ਦੀ ਡਿਵੈਲਪਮੈਂਟ ਵਾਸਤੇ, ਜਿਹਦੇ ਵਿੱਚ ਮਾਡਰਨ ਕਲਾਸਰੂਮ ਹੈ ਅਤੇ ਹੋਰ ਜਿਹੜੇ ਵੀ ਕੰਮ ਹੋਣੇ ਸੀ ਉਹ ਨੇਪਰੇ ਚੜ੍ਹੇ ਨੇ। ਆਮ ਆਦਮੀ ਪਾਰਟੀ ਤੋਂ ਲੈਂਦਾ ਰਿਹਾ।
ਕਿੰਨੇ ਵਿਕਾਸ ਦੇ ਕੰਮ ਹੋ ਚੁੱਕੇ ਆ, ਹੋਰ ਨਵੇਂ ਰਹਿ ਗਏ ਆ?
ਦੇਖੋ, ਜਦੋਂ ਦੋ ਹਜ਼ਾਰ ਬਾਈ 'ਚ ਲੋਕਾਂ ਨਾਲ ਸੜਕਾਂ 'ਤੇ ਨਿਕਲ ਕੇ ਵਾਅਦੇ ਕਰੇ ਸੀ ਵੀ ਤੁਹਾਨੂੰ ਰਹਿਣ ਸਹਿਣ ਲਈ ਸਾਫ਼ ਸੁਥਰਾ ਚੌਗਿਰਦਾ, ਹੈਲਥ ਅਤੇ ਐਜੂਕੇਸ਼ਨ ਨੂੰ ਨੰਬਰ ਵਨ ਦਾ ਬਣਾਵਾਂਗੇ ਪੰਜਾਬ 'ਚੋਂ, ਉਸੇ ਲੜੀ ਤਹਿਤ ਵੱਖ ਵੱਖ ਏਰੀਆ ਵਿੱਚ ਜਿਹੜੇ ਵਿਕਾਸ ਦੇ, ਸਕੂਲਾਂ ਦੇ ਪੱਧਰ ਉੱਚਾ ਚੱਕਣ ਦੇ ਅਤੇ ਸਿਹਤ ਸੇਵਾਵਾਂ ਪ੍ਰੋਵਾਈਡ ਕਰਾਉਣ ਲਈ ਪਹਿਲੇ ਦਿਨ ਤੋਂ ਯਤਨਸ਼ੀਲ ਹਾਂ। ਉਹ ਇਹ ਯਤਨ ਜਿਹੜੇ ਉਦੋਂ ਤੱਕ ਚੱਲਦੇ ਰਹਿਣਗੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਵਿੱਚ ਬਿਲਕੁਲ ਤਬਦੀਲੀ ਨਜ਼ਰ ਨਹੀਂ ਆਊ।
ਬਾਬਾ ਸਾਹਿਬ ਦੇ ਨਾਂ ਤੇ ਬਣਿਆ ਹੋਇਆ ਜੀ ਸਕੂਲ ਇਹ?
ਹਾਂਜੀ ਹਾਂਜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਨਾਂ 'ਤੇ ਇਹ ਸਕੂਲ ਆ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਅੱਜ ਆਪਾਂ ਇੱਕ ਛੱਤ ਥੱਲੇ ਸਾਰੇ ਧਰਮਾਂ ਦੇ ਲੋਕ, ਸਾਰੀਆਂ ਜਾਤੀਆਂ ਦੇ ਲੋਕ ਜੇ ਖੜ੍ਹੇ ਹਾਂ, ਇਹ ਬਾਬਾ ਸਾਹਿਬ ਦੀ ਦੇਣ ਹੈ।
ਤਾਂ ਗੱਲ ਕਰਾਂ ਸਕੂਲਾਂ ਦੀ, ਹੋਰ ਵੀ ਸਕੂਲ ਹੈ ਇਕੱਲੇ ਇਸ ਵਾਰ, ਬਾਕੀ ਸਕੂਲਾਂ ਦਾ ਵੀ ਵਧੀਆ ਕੀਤਾ ਜਾਊ?
ਇਹ ਮੇਰੇ ਹਲਕੇ ਨਹੀਂ, ਸਮੁੱਚੇ ਪੰਜਾਬ 'ਚ ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਹੈਰਾਨੀਜਨਕ ਜਿਹੜੀ ਹੈ ਤਬਦੀਲੀ ਲਿਆਂਦੀ ਗਈ ਹੈ। ਹਜ਼ਾਰਾਂ ਦੀ ਗਿਣਤੀ ਸਕੂਲ ਜਿਹੜੇ ਅਜਿਹੇ ਸੀ ਜਿਨ੍ਹਾਂ ਦੇ ਕੋਲੇ ਇੱਕ ਈਵਨ ਚਾਰ ਦੀਵਾਰੀ ਵੀ ਹੈ ਨਹੀਂ ਸੀ। ਹੁਣ ਵਿਰੋਧੀ ਗੱਲਾਂ ਕਰਦੇ ਨੇ ਵੀ ਇਹ ਬਾਥਰੂਮਾਂ ਦੀਆਂ ਫੋਟੋਆਂ ਦਿਖਾਈ ਜਾਂਦੇ ਨੇ। ਅਗਰ ਤੁਸੀਂ ਇਹ ਬਣਾਏ ਹੁੰਦੇ ਤਾਂ ਫੋਟੋਆਂ ਦਿਖਾਉਣ ਦੀ ਸਾਨੂੰ ਲੋੜ ਨਹੀਂ ਸੀ ਪੈਣੀ।
ਕੀ ਪੇਰੈਂਟਸ ਆਪਣੇ ਬੱਚਿਆਂ ਨੂੰ ਜਿਹੜੇ ਸਰਕਾਰੀ ਸਕੂਲ ਨਹੀਂ ਪਾ ਰਹੇ, ਉਹਨਾਂ ਨੂੰ ਕੀ ਪੇਰੈਂਟਸ ਕਹੋਗੇ ਵੀ ਇਹਨਾਂ ਨੂੰ
ਪਾ ਨਹੀਂ ਰਹੇ। ਅੱਜ ਰਿਕਾਰਡ ਦੇ ਗੱਲ ਕਰਦਾ, ਨੌ ਨੌ ਹਜ਼ਾਰ ਦੇ ਕਰੀਬ ਪਿਛਲੇ ਸਾਲ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਛੱਡ ਕੇ ਜਿਹੜੇ ਲੋਕ ਦਾਖਲ ਹੋਏ ਨੇ। ਥੋੜ੍ਹੇ ਦਿਨਾਂ ਵਿੱਚ school of eminence the model town 'ਚ ਜਿੱਦਣ ਉਦਘਾਟਨ ਕਰੂੰਗਾ, ਤੁਹਾਨੂੰ ਦੱਸੂੰਗਾ ਵੀ ਕਿੰਨੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਛੱਡ ਕੇ ਇੱਥੇ ਦਾਖਲ ਹੋਣ ਲਈ ਐਪਲੀਕੇਸ਼ਨ ਦੇ ਰਹੇ।
ਵਾਰਡ ਨੰਬਰ ਇਕਵੰਜਾ, ਮੋਂਟੀ ਸਚਦੇਵਾ ਜੀ, ਉਹਨਾਂ ਦੇ ਵਾਰਡ ਵਿੱਚ ਅੱਜ- ਅੱਜ ਇੱਕ ਰੂਮ ਦਾ ਉਦਘਾਟਨ ਕੀਤਾ ਗਿਆ, ਜਿਹੜੇ ਬਹੁਤ ਹੀ ਸਤਿਕਾਰਯੋਗ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਨੌਂ ਲੱਖ ਪਚਵੰਜਾ ਹਜ਼ਾਰ ਦੀ ਗ੍ਰਾਂਟ ਨਾਲ ਇੱਕ ਰੂਮ ਬਣਾਇਆ, ਇੱਕ ਲੱਖ ਦੀ ਲਾਗਤ ਨਾਲ ਟਾਇਲਟਸ ਬਣਾਏ ਆ। ਅੱਜ ਗੌਰਮੈਂਟ ਜਿਹੜੇ ਸਕੂਲ ਆ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸੀਐਮ ਸਾਹਿਬ ਜੀ ਵੱਲੋਂ ਸਰਕਾਰੀ ਸਕੂਲਾਂ 'ਚ ਡਿਜੀਟਲ ਪੜ੍ਹਾਈ ਹੋ ਰਹੀ ਆ, ਡਿਜੀਟਲ ਬੋਰਡ ਲੱਗੇ ਨੇ। ਅੱਜ ਮਹਿਸੂਸ ਹੁੰਦਾ ਜਿੱਦਾਂ ਕਨਵੈਂਟ ਸਕੂਲ ਹੈ, ਜਿੱਦਾਂ ਸਾਡੇ ਸਰਕਾਰੀ ਸਕੂਲ ਨੇ। ਤੇ ਆਸ ਕਰਦੇ ਹਾਂ ਜਿਹੜੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਐਜੂਕੇਸ਼ਨ ਨੂੰ ਲੈ ਕੇ ਚਿੰਤਿਤ ਆ ਤੇ ਗਰੀਬ ਬ- ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜੇ ਸਰਕਾਰੀ ਸਕੂਲਾਂ ਨੂੰ ਕਨਵੈਂਟ ਵਿੱਚ ਤਬਦੀਲ ਕਰ ਰਹੇ ਆ, ਚਾਹੇ ਉਹ ਕਿਸੇ ਵੀ ਅ, ਲ- ਜ਼ਿਲ੍ਹੇ ਦੀ ਗੱਲ ਕਰੀਏ। ਸਿੱਖਿਆ ਕ੍ਰਾਂਤੀ ਜਿਹੜਾ ਅਭਿਆਨ ਚਲਾਇਆ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਮੁੱਖ ਮ- ਅ, ਮੁੱਖ ਮੰਤਰੀ ਤੇ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਲੁਧਿਆਣੇ ਸ਼ਹਿਰ ਵਿੱਚ, ਹਲਕਾ ਆਤਮ ਨਗਰ ਵਿੱਚ ਹਰੇਕ ਸਰਕਾਰੀ ਸਕੂਲਾਂ 'ਚ ਉਪਰਾਲੇ ਕੀਤੇ ਜਾ ਰਹੇ ਆ, ਗ੍ਰਾਂਟਾਂ ਦਿੱਤੀ ਜਾ ਰਹੀ ਹੈ, ਜਿਹਦੇ ਨਾਲ ਬੱਚਿਆਂ ਦਾ ਭਵਿੱਖ ਬਣ ਸਕੇ ਤੇ ਬੱਚਿਆਂ ਦੇ ਜੀਵਨ 'ਚ ਸੁਧਾਰ ਆਵੇ। ਜਿੱਥੇ ਅੱਜ ਸਿੱਖਿਆ ਦੀ ਗੱਲ ਕਰ ਰਹੇ ਆ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨਸ਼ੇ ਦੇ ਖਿਲਾਫ ਵੀ ਆਵਾਜ਼ ਚੱਕ ਰਹੇ ਆ, ਜਿਹਦੇ ਵਿੱਚ ਲੋਕ, ਸਾਰੇ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ। ਧੰਨਵਾਦ ਕਰਦੇ ਆ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ। ਧੰਨਵਾਦ।
ਕਿੱਦਾਂ ਦੇ ਵਿਕਾਸ ਦੇ ਕੰਮ ਦੀ ਗੱਲ ਕਰਾਂਗੇ, ਅੱਜ ਸਕੂਲ ਦਾ ਉਦਘਾਟਨ ਹੋਇਆ, ਹਾਲਾਤ ਕਿੱਦਾਂ ਲੱਗ ਰਿਹਾ ਬੱਚਿਆਂ ਨੂੰ, ਕਿੰਨੇ ਫਾਇਦੇ?
ਦੇਖੋ ਜੀ, ਇਹ ਸਕੂਲ ਸਾਡੇ ਵਾਰਡ ਨੰਬਰ ਇਕਵੰਜਾ ਦੇ ਵਿੱਚ ਪੈਂਦਾ, ਤਾਂ ਮੈਂ ਇਸ ਵਾਰਡ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਆਮ ਆਦਮੀ ਪਾਰਟੀ ਵੱਲੋਂ। ਦੇਖੋ, ਅੱਜ ਇਸ ਸਕੂਲ ਨੂੰ ਗਿਆਰਾਂ ਲੱਖ ਦੀ ਗ੍ਰਾਂਟ ਆਈ ਸੀ ਤੇ ਦੋ ਕਹਿ ਲਓ ਵੀ ਸ- ਕਮਰੇ, ਕਲਾਸਰੂਮ ਤੇ ਇੱਕ ਬਾਥਰੂਮ ਅਸੀਂ ਇਹਨਾਂ ਨੂੰ ਤਿਆਰ ਕਰਕੇ ਦਿੱਤਾ, ਤੇ ਇਹੋ ਜਿਹੇ ਹੋਰ ਉਪਰਾਲੇ ਅਸੀਂ ਕਰਦੇ ਰਵਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਇੱਕੋ ਹੀ ਸੋਚ ਹੈ, ਸਿ- ਸਿੱਖਿਆ ਦੀ ਕ੍ਰਾਂਤੀ ਨੂੰ ਉੱਪਰ ਲੈ ਕੇ ਜਾਣਾ।
ਕਿੱਦਾਂ ਦੇ ਹੋਰ ਕਿੰਨੇ ਕੰਮ ਰਹਿ ਗਏ ਇਲਾਕੇ ਦੇ ਵਿੱਚ ਜਿਹੜਾ ਸਕੂਲ ਹੈ ਤੁਹਾਡੇ, ਕਿੰਨੇ
ਦੇਖੋ ਜੀ, ਕੰਮ ਜਿਹੜੇ ਜਿਹੜੇ ਸਾਡੀ ਨੌਲੇਜ ਆ ਰਹੇ, ਉਹ ਸਾਡੇ ਐਮਐਲਏ ਸਾਹਿਬ ਕਰਾਈ ਜਾ ਰਹੇ ਨੇ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਇਹੋ ਜਿਹੇ ਕੰਮ ਅਸੀਂ ਕਰਾਉਂਦੇ ਹੀ ਰਵਾਂਗੇ। ਦੇਖੋ, ਇਹ ਦੋ ਸਮਾਰਟ ਕਲਾਸਰੂਮ ਦੇ ਦਿੱਤੇ ਨੇ, ਬਾਥਰੂਮ ਦੇ ਦਿੱਤੇ ਨੇ ਤੇ ਬੈਂਚ ਵੀ ਦਿੱਤੇ ਨੇ। ਤੇ ਮੈਂ ਤੁਹਾਨੂੰ ਇਹੀ ਕਹਿੰਦਾ ਰਹਿੰਦਾ ਵੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਸਾਡੇ ਸੀਐਮ ਸਾਹਿਬ, ਸਾਡੇ ਮੰਤਰੀ ਬੈਂਸ ਸਾਹਿਬ, ਇੱਕੋ ਹੀ ਸੋਚ ਹੈ ਕਿ ਇੱਥੇ ਦੇ ਬੱਚਿਆਂ ਨੂੰ, ਜਿਹੜਾ ਸਰਕਾਰੀ ਸਕੂਲਾਂ ਨੂੰ ਇੰਨਾ ਕੁ ਅਪਗ੍ਰੇਡ ਕਰੀਏ ਕਿ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ 'ਚ ਕੋਈ ਫਰਕ ਨਾ ਰਹਿ ਜਾਏ। ਜਿੱਦਾਂ ਕਿ ਹੁਣ ਸਾਡੇ ਐਮਐਲਏ ਸਾਹਿਬ ਨੇ ਦੱਸਿਆ, ਮੈਨੂੰ ਵੀ ਦੋ ਤਿੰਨ ਦਿਨ ਪਹਿਲਾਂ ਫੋਨ ਆਇਆ, ਸਾਡੇ ਝੂਲੇ ਵਾਲਾ ਸਕੂਲ ਆ, ਉੱਥੇ ਦੀ ਐਡਮਿਸ਼ਨ ਵਾਸਤੇ ਸਾਨੂੰ ਫੋਨ ਆਇਆ ਵੀ ਯਾਰ, ਸਾਡੇ ਇੱਕ ਬੱਚੇ ਦੀ ਐਡਮਿਸ਼ਨ ਉੱਥੇ ਕਰਾ ਦਿਓ। ਤਾਂ ਮੈਨੂੰ ਇਹ ਲੱਗਦਾ ਬਹੁਤ ਜਲਦੀ ਸਮਾਂ ਆ ਜਾਏਗਾ ਕਿ ਸਾਨੂੰ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਨੂੰ, ਲੋਕ ਸਰਕਾਰੀ ਸਕੂਲਾਂ ਨੂੰ ਪਹਿਲ ਦੇਣ ਲੱਗ ਪੈਣਗੇ।
ਬੱਚਿਆਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ? ਉਹ ਪੇਰੈਂਟਸ ਨਹੀਂ ਭੇਜਣਾ ਹੁੰਦਾ ਸਕੂਲ ਬੱਚਿਆਂ
ਦੇਖੋ, ਮੈਂ ਬੱਚਿਆਂ ਦੇ ਪੇਰੈਂਟਸ ਨੂੰ ਇਹ ਕਹਿਣਾ ਚਾਹੂੰਗਾ, ਦੇਖੋ, ਪ੍ਰਾਈਵੇਟ ਸਕੂਲਾਂ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਉਹਦੇ ਤੇ ਹੁਣ ਇੱਕ ਆਮ ਆਦਮੀ ਪਾਰਟੀ ਨੇ ਨਕੇਲ ਕੱਸਣੀ ਸ਼ੁਰੂ ਕਰਤੀ ਹੈ। ਤੇ ਤੁਸੀਂ ਇੱਕ ਵਾਰੀ ਸਰਕਾਰੀ ਸਕੂਲਾਂ 'ਚ ਜ਼ਰੂਰ ਜਾਓ, ਉੱਥੇ ਦਾ ਇੱਕ ਤੁਸੀਂ ਦੇਖੋ ਵੀ ਕਿੰਨਾ ਉੱਥੇ ਫਰਕ ਪੈ ਰਿਹਾ, ਕਿਉਂਕਿ ਆਮ ਜਿਹੜੇ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਹੁਣ ਇੱਕ ਹੋ ਜਾਣਗੇ, ਤੇ ਉਹਦੇ ਲਈ ਆਪਾਂ ਨੂੰ ਵੀ ਇੱਕ ਇਨੀਸ਼ੀਏਟਿਵ ਕਰਨਾ ਪਊਗਾ ਵੀ ਅਸੀਂ ਵੀ ਆਪਣੇ ਬੱਚਿਆਂ ਨੂੰ ਉੱਥੇ ਭੇਜੀਏ।
ਸਰਦਾਰ ਕੁਲਵੰਤ ਸਿੰਘ
ਇਹ ਹੈ ਕਿ ਅੱਜ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਇਸ ਕਮਰੇ ਦਾ ਉਦਘਾਟਨ ਕੀਤਾ ਗਿਆ।
ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਗ੍ਰਾਂਟ ਆਈ ਸੀ, ਉਹਦੇ ਨਾਲ ਅਸੀਂ ਬਿਲਕੁਲ ਨਵੀਂ ਉਸਾਰੀ ਕੀਤੀ ਇਸ ਕਮਰੇ ਦੀ, ਜੋ ਕਿ ਬੱਚਿਆਂ ਨੂੰ ਬੈਠਣ ਲਈ ਬੜਾ ਵਧੀਆ ਮਾਹੌਲ ਮਿਲੇਗਾ। ਤੁਸੀਂ ਦੇਖ ਹੀ ਰਹੇ ਹੋ ਇਹ ਕਮਰਾ ਸਾਰਾ ਪੈਨਲ, ਕਿ ਬੱਚਿਆਂ ਨੂੰ ਨਵੀਂ ਐਜੂਕੇਸ਼ਨ ਨਾਲ ਜੋੜਨ ਲਈ ਸਭ ਕੁਛ ਉਹਨਾਂ ਨੇ ਪ੍ਰੋਵਾਈਡ ਕੀਤਾ ਆ।
ਮੈਮ, ਪਿਛਲੇ ਸਾਲ ਨਾਲੋਂ ਕਿੰਨੀਆਂ ਕੁ ਐਡਮਿਸ਼ਨਾਂ ਵੱਧ ਗਈਆਂ ਨੇ, ਮਤਲਬ ਨਵੇਂ ਜਿਹੜੇ ਮਾਡਲ ਸਕੂਲ ਬਣਦੇ ਪਏ ਨੇ?
ਸਰਕਾਰੀ ਸਕੂਲਾਂ 'ਚ ਨਾ ਪਹਿਲੇ ਲੋਕਾਂ ਦਾ ਰੁਝਾਨ ਇਹ ਸੀ ਕਿ ਇਹ ਸਕੂਲ ਵਧੀਆ ਨਹੀਂ ਹੈਗੇ, ਪਰ ਜਿਵੇਂ ਜਿਵੇਂ ਇਹਨਾਂ 'ਚ ਡਿਵੈਲਪਮੈਂਟ ਹੋ ਰਹੀ ਹੈ ਨਾ, ਲੋਕਾਂ ਦਾ ਰੁਝਾਨ ਇਹ ਸੋਚ ਕੇ ਵੱਧ ਰਿਹਾ ਕਿ ਇੱਥੇ ਇੱਕ ਇੱਕ ਪੈਸਾ ਵੀ ਫੀਸ ਨਹੀਂ, ਯੂਨੀਫਾਰਮ ਮਿਲਦੀ ਹੈ, ਬੁੱਕਸ ਮਿਲਦੀਆਂ ਨੇ, ਦੁਪਹਿਰ ਦਾ ਖਾਣਾ ਮਿਲਦਾ ਹੈ, ਈਵਨ ਕਿ ਇੱਕ ਰੁਪਈਆ ਫੀਸ ਵੀ ਨਹੀਂ, ਜਿੱਥੇ ਕਿ ਬਾਕੀ ਸਕੂਲਾਂ 'ਚ ਚਾਰ ਪੰਜ ਹਜ਼ਾਰ ਰੁਪਈਆ ਫੀਸ ਦਿੱਤੀ ਜਾਂਦੀ ਹੈ ਪਰ ਮੰਥ, ਵੈਨ ਚਾਰਜਿਸ ਦਿੱਤੇ ਜਾਂਦੇ ਨੇ ਔਰ ਬੱਚਿਆਂ ਨੂੰ ਟਿਊਸ਼ਨ 'ਤੇ ਅਲੱਗ ਲਗਾਇਆ ਜਾਂਦਾ, ਆਪ ਪੜ੍ਹਾਇਆ ਜਾਂਦਾ। ਇੱਥੇ ਮੇਰਾ ਮਿਹਨਤੀ ਸਟਾਫ ਹੈ ਜੋ ਬੱਚਿਆਂ ਨੂੰ ਬਹੁਤ ਮਿਹਨਤ ਕਰਵਾ ਰਿਹਾ ਹੈ।
ਜਿਹੜੇ ਸਮਾਰਟ ਰੂਮ ਬਣੇ ਜੀ, ਕਿੰਨੀਆਂ ਕਲਾਸਾਂ ਜਿਹੜੀਆਂ ਸਮਾਰਟ ਕਲਾਸਾਂ ਹੋ ਚੁੱਕੀਆਂ?
ਹਾਂਜੀ, ਹਾਲੇ ਤੱਕ ਤਾਂ ਸਾਨੂੰ ਇੱਕੋ ਹੀ ਸਮਾਰਟ ਕਲਾਸਰੂਮ ਦੀ ਗ੍ਰਾਂਟ ਆਈ ਹੈ। ਜਿਵੇਂ ਹੋਰ ਆਏਗੀ, ਫਿਰ ਅਸੀਂ ਬਾਅਦ 'ਚੋਂ ਫਿਰ ਹੋਰ ਬਣਾ ਲਵਾਂਗੇ।
ਮੇਰਾ ਨਾਂ ਜਸਬੀਰ ਜੱਸ, ਮਨੁੱਖੀ ਅਧਿਕਾਰ ਮੰਚ ਦਾ ਜ਼ਿਲ੍ਹਾ ਪ੍ਰਧਾਨ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਰਕਾਰੀ ਸਕੂਲ ਕੀਤਾ ਗਿਆ, ਕਿੱਦਾਂ ਲੱਗ ਰਿਹਾ ਬੱਚਾ?
ਅੱਜ ਪ੍ਰੋਗਰਾਮ ਬਹੁਤ ਵਧੀਆ। ਸਕੂਲ ਦੇ ਉੱਤੇ ਨੌ ਲੱਖ ਪਚਵੰਜਾ ਹਜ਼ਾਰ ਦੀ ਗ੍ਰਾਂਟ ਲੱਗ ਗਈ ਹੋਈ ਹੈ ਅਤੇ ਕੁਝ ਗ੍ਰਾਂਟ ਆਈ ਹੋਈ ਆ, ਲੱਖ ਕੁ ਰੁਪਈਆ ਬਰਾਂਡਿਆਂ ਦਾ ਵੀ। ਵੀ ਸਰਦਾਰ ਕੁਲਵੰਤ ਸਿੰਘ ਸਿੱਧੂ ਐਮ ਐਲ ਏ ਸਾਹਿਬ ਆ ਜਿਹੜੇ, ਉਹਨਾਂ ਦਾ ਵਧੀਆ ਉਪਰਾਲਾ ਸਦਕਾ ਅੰਬੇਡਕਰ ਨਗਰ 'ਚ ਬਹੁਤ ਵਧੀਆ ਹੋ ਰਿਹਾ। ਅਤੇ ਡਾਕਟਰ ਅੰਬੇਡਕਰ ਨਗਰ ਇੱਕ ਐਸੇ ਮਹਾਨ ਸੰਵਿਧਾਨ ਦੇ ਰਚੇਤਾ ਵਾ, ਉਹਨਾਂ ਦਾ ਜਿਹੜਾ ਵਾ ਇਹ ਨਗਰ ਵੀ ਉਸ ਨਾਂ 'ਤੇ ਆ ਅੰਬੇਡਕਰ ਨਗਰ 'ਤੇ, ਅਤੇ ਸਕੂਲ ਵੀ ਇਸ ਨਾਂ 'ਤੇ ਆ। ਅਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ ਅਸੀਂ ਦੇਣ ਨਹੀਂ ਦੇ ਸਕਦੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਕੂਲ ਚੰਗਾ ਸੋਹਣਾ ਬਣਾਇਆ। ਬੱਚੇ ਪੜ੍ਹਨਗੇ, ਖੁਸ਼ਹਾਲ ਰਹਿਣਗੇ ਅਤੇ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਗੇ।
ਵੱਲੋਂ ਜੋ ਮੁਹਿੰਮ ਪੂਰੇ ਪੰਜਾਬ 'ਚ ਚੱਲੀ ਆ, ਅੱਜ ਨੌ ਲੱਖ ਪਚਵੰਜਾ ਹਜ਼ਾਰ ਦੀ ਲਾਗਤ ਨਾਲ ਇੱਕ ਰੂਮ ਬਣਾਇਆ। ਡਿਜੀਟਲ ਜਿਹੜੀ ਪੜ੍ਹਾਈ ਆ, ਉੱਥੇ ਸਟਾਰਟ ਕੀਤੀ ਗਈ ਆ ਤੇ ਬਹੁਤ ਹੀ ਸਤਿਕਾਰਯੋਗ ਸੀ ਐਮ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਨਸ਼ੇ ਨੂੰ ਖਤਮ ਕਰਨਾ ਚਾਹੁੰਦੇ, ਐਜੂਕੇਸ਼ਨ ਨੂੰ ਲਿਆਉਣਾ ਚਾਹੁੰਦੇ ਆ। ਜਿਸ ਤਰ੍ਹਾਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਅੰਦਰ ਐਜੂਕੇਸ਼ਨ ਨੂੰ, ਹੈਲਥ ਨੂੰ ਲੈ ਕੇ ਤੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਸੀ, ਇਸੇ ਤਰੀਕੇ ਨਾਲ ਪੰਜਾਬ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਸੀ ਐਮ ਸਾਹਿਬ ਕੰਮ ਕਰ ਰਹੇ ਆ। ਸਾਡੇ ਹਲਕੇ ਦੇ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਉਪਰਾਲਾ ਕਰ ਰਹੇ ਆ। ਅੱਜ ਸਰਕਾਰੀ ਸਕੂਲਾਂ ਵਿੱਚ ਡਿਜੀਟਲ ਪੜ੍ਹਾਈ ਹੋ ਰਹੀ ਆ, ਇਸ ਤੋਂ ਵਧੀਆ ਗੱਲ ਹੀ ਕੋਈ ਨਹੀਂ ਹੈਗੀ ਆ। ਆਮ ਆਦਮੀ ਪਾਰਟੀ ਦੇ ਉਪਰਾਲੇ ਬਹੁਤ ਵੱਡੇ ਉਪਰਾਲੇ ਨੇ।